ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਹੈ। ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ। ਦੋ ਝੋਟੀਆਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਤੇ ਇੱਕ ਤੋਕੜ ਗੱਬਣ ਆ ਜੀ ਤੇ ਇੱਕ ਤਾਜੀ ਸੂਈ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਜ਼ਰੂਰੀ ਬੇਨਤੀ ਇਹ ਆ ਕਿ ਆ ਕੇ ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਰ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਦੋਵਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਠੀਕ ਆ। ਪਹਿਲੀ ਵੀਡੀਓ ਵੀਰ ਜੀ ਆਪਣੀ?
ਆਪਣੀ ਪਹਿਲੀ ਵੀਡੀਓ ਹੈ ਜੀ ਇੱਥੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੋ ਹੀ ਝੋਟੀਆਂ?
ਦੋ ਝੋਟੀਆਂ ਜੇ।
ਹਾਂਜੀ।
ਉਹ ਗੱਭਣ ਤੋਕੜ ਜੇ ਇੱਕ, ਤੇ ਇੱਕ ਇਹ ਸੱਜਰ ਜੇ, ਸੂਈ ਪੰਦਰਾਂ ਵੀਹ ਦਿਨਾਂ ਦੀ, ਕੱਟੀ ਬਿਲਕੁਲ ਮਗਰ ਤਾਜੀ।
ਅੱਛਾ, ਤੋਕੜ ਗੱਭਣ ਵਾ ਇੱਕ। ਅੱਛਾ, ਸੱਜਰ ਆ। ਅੱਛਾ, ਮਾਲ ਆਉਂਦਾ ਜਾਂਦਾ ਹੀ ਰਹਿੰਦਾ ਵਾ ਕਿ?
ਹਾਂਜੀ ਹਾਂਜੀ, ਆਉਂਦਾ ਜਾਂਦਾ ਰਹਿੰਦਾ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਡੈਸ ਨਾਮ ਅੰਮ੍ਰਿਤਪਾਲ ਸਿੰਘ ਜੀ, ਪਿੰਡ ਜੋਧਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਫੋਨ ਅਠਾਨਵੇਂ ਸੱਤ ਇਕਾਹਠ ਤੀਹ ਸੱਤ ਸੌ ਅੱਠ।
ਠੀਕ ਹੈ ਜੀ।
ਹਾਂਜੀ
ਤੇ ਆਹ ਜਿਹੜੀ ਆ ਪਹਿਲਾਂ ਆਪਾਂ ਦਿਖਾਉਂਦੇ ਜਿਹੜੀ ਤਾਜ਼ੀ ਸੂਈ, ਇਹਨੂੰ ਦਿਖਾਉਂਦੇ ਆ।
ਹਾਂਜੀ ਹਾਂਜੀ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ ਇਹਨੂੰ?
ਸੂਈ ਨੂੰ ਇਹਨੂੰ ਹੋ ਗਏ ਜੇ ਪੰਦਰਾਂ ਵੀਹ ਦਿਨ ਜੇ।
ਅੱਛਾ, ਪੰਦਰਾਂ ਵੀਹ ਦਿਨ। ਤੇ ਬੱਚਾ ਕੱਟੀ?
ਹਾਂਜੀ, ਕੱਟੀ ਬਿਲਕੁਲ ਮਗਰ ਤਾਜੀ ਜੇ।
ਕੱਟੀ ਆ ਗਈ ਜੀ।
ਹਾਂਜੀ
ਆ ਠੀਕ ਹੈ ਜੀ। ਪੰਦਰਾਂ ਵੀਹ ਦਿਨ ਹੋ ਗਏ ਆ ਸੂਈ ਨੂੰ।
ਹਾਂਜੀ।
ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਹੈ ਜੀ ਬਾਰਾਂ ਕਿਲੋ ਥੱਲੇ ਦੇ।
ਬਾਰਾਂ ਕਿਲੋ ਦੁੱਧ ਆ।
ਹਾਂਜੀ।
ਥਣ ਥੁਣ ਕਿੱਦਾਂ, ਓਕੇ ਪੂਰੇ?
ਥਾਣ ਦਰਾਉਣ ਗਰੰਟੀ ਜੀ ਆਪਣੀ।
ਠੀਕ ਹੈ ਜੀ। ਆ ਵੇਖੋ, ਧੱਕ ਥੋੜੀ ਝੋਟੀ ਅੱਗੇ ਰੱਖਦੀ ਆ। ਸੂਆ ਵੀਰ ਜੀ ਕਿੰਨਵਾ ਇਹਦਾ?
ਸੂਆ ਦੂਜਾ ਜੀ ਇਹਦਾ।
ਦੂਜਾ ਸੂਆ।
ਹਾਂਜੀ।
ਠੀਕ ਆ, ਤੋਰੀਏ ਵੀਰ ਜੀ ਇਹਨੂੰ। ਆ ਵੇਖੋ ਜੀ, ਬਾਰਾਂ ਕਿਲੋ ਦੁੱਧ ਇਸ ਟਾਈਮ ਤੇ ਜਿਹੜਾ ਤਿਆਰ ਆ। ਵੀਰ ਕਹਿੰਦਾ ਲੀਟਰ ਮਰਵਾ ਦੇਣੇ ਆ। ਥਣਾਂ ਦਾ ਗੈਪ ਚੈੱਕ ਕਰ ਲਓ, ਝੋਟੀ ਬਹੁਤ ਸੋਹਣੀ ਆ, ਥਣ ਲੱਗਾ ਬੜਾ ਚੰਗਾ। ਤੋਰ ਦੇ ਵੀਰ, ਲੰਮੀ ਤੋਰ ਦੇ, ਮੜੀ ਬਾਹਰ ਤੋਰ ਦੇ ਇੱਕ। ਝੋਟੀ ਪੂਰੀ ਸੁਨੱਖੀ ਆ, ਕੁਆਲਿਟੀ ਦੀ ਆ, ਕੱਦ ਕਾਠ ਚੰਗਾ, ਬੇਲ ਵੀ ਲੰਮੀ ਆ। ਇਹ ਆ ਕਿ ਹਵਾਨੇ ਦੀ ਧਾਕਾ ਜਿਹੜੀ ਥੋੜੀ ਅੱਗੇ ਆ। ਥਣ ਮੁੱਠੀ ਦੀ ਚਵਾਈ ਵਾਲਾ ਲੱਗਾ ਜੀ, ਪੂਰਾ ਕਾਇਮ ਆ ਝੋਟੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਚੰਗੀ ਆ। ਆਹ ਵੇਖੋ ਜੀ, ਚੰਗੀ ਸੁਨੱਖੀ ਆ ਜੀ, ਕੱਦ ਵੀ ਚੰਗਾ ਸੋਹਣਾ ਵਾ ਝੋਟੀ ਦਾ, ਵੇਖ ਸਕਦੇ ਆ ਪੂਰੀ ਕੁਆਲਿਟੀ ਦੀ। ਥਣ ਬਹੁਤ ਸੋਹਣਾ ਲੱਗਾ, ਡਬਲ ਫਾਇਦਾ, ਇੱਕ ਮਗਰ ਵੀ ਕੱਟੀ ਆ, ਦੋ ਝੋਟੀਆਂ ਦੇਣੀਆਂ ਤੁਹਾਨੂੰ। ਆਹ ਵੇਖੋ ਜੀ, ਥਣ ਥੁਣ ਬਹੁਤ ਸੋਹਣਾ ਲੱਗਾ, ਥਣ ਦੀ ਕੁਆਲਿਟੀ ਚੰਗੀ ਆ। ਸੂਆ ਵੀਰ ਜੀ ਦੂਜਾ ਹੀ ਆ ਹੈ?
ਸੂਆ ਦੂਜਾ ਜੇ ਇਹਦਾ, ਜਵਾਨ ਹੀ ਜੇ ਜੇ।
ਠੀਕ ਆ। ਆ ਜਵਾਨ ਹੋ ਗਈ ਆ।
ਹਾਂਜੀ, ਹੋ ਗਈ
ਠੀਕ ਆ, ਕੱਦ ਕਾਠ ਵੀ ਚੰਗਾ ਵਾ ਝੋਟੀ ਦਾ।
ਕੱਲ ਘਾਟ ਚੰਗਾ ਹੈ, ਅੱਠ ਕੁ ਦਿਨ ਹੋਏ ਜਾਈ ਨੂੰ।
ਠੀਕ ਆ।
ਹਾਂਜੀ।
ਤੇ ਇਹਦਾ ਦੁੱਧ ਕਿੰਨਾ ਕੁ ਚਵਾ ਜੂਗੀ ਵੀਰ ਜੀ?
ਦੁੱਧ ਪੰਦਰਾਂ ਸੋਲਾਂ ਕਿਲੋ ਚਵਾਜੂ ਜੀ।
ਹੁਣ ਤੇ ਬਾਰਾਂ ਕਿਲੋ ਤਿਆਰ ਆ ਨਾ?
ਹੁਣ ਬਾਰਾਂ ਕਿਲੋ ਨੱਟ ਤਿਆਰ ਜੀ।
ਠੀਕ ਆ, ਸਹੀ ਆ।
ਹਾਂਜੀ।
ਤੇ ਥਣਾਂ ਦੀ ਵਾਧ ਘਾਟ ਨਹੀਂ ਆਈ ਕੋਈ?
ਥਣਾਂ ਦੀ ਗਰੰਟੀ ਜੀ ਆਪਣੀ, ਕੋਈ ਵੱਧ ਘੱਟ ਨੀਕੀ ਦਾ ਵੀ ਨਹੀਂ ਫਰਕ ਹੈਗਾ ਜੀ।
ਠੀਕ
ਚੋ ਕੇ ਖੜੇ ਜਿੰਨੇ ਖੜਨੀ ਦੋ
ਚੋ ਕੇ ਖਾਣੇ,
ਠੀਕ।
ਟਾਈਮ, ਕਿਉਂ ਸੂਆ ਸਵਾਇਆ ਡੰਗਰ ਚੋ ਕੇ ਖੜੇ, ਆਪੇ
ਦੋ ਡੰਗ ਚਾਰ ਡੰਗ ਖੜੇ ਚਵਾ ਕੇ। ਹਾਂਜੀ
ਹਾਂਜੀ ਹਾਂਜੀ ਜੀ।
ਪਤਾ ਲੱਗ ਜਾਂਦਾ ਅਗਲੇ ਨੂੰ ਵੀ।
ਹਾਂਜੀ।
ਥਣਾਂ ਦੀ ਤੇ ਚਵਾਈ ਦੀ ਗਰੰਟੀ ਤੁਹਾਡੀ ਆ ਜਿੰਨੇ ਵੀ ਆਉਣਾ ਵਾ, ਤੇ ਬਾਕੀ ਕੱਦ ਕਾਠ ਦੀ ਗਰੰਟੀ ਆਪਣੀ। ਜਿੱਡਾ ਕੁ ਪਸ਼ੂ ਦਿਖਾਇਆ ਵਾ ਨਾ, ਉਹ ਚੀਜ਼ ਆਪਾਂ ਜਿੱਡੀ ਹੈਗੀ ਝੋਟੀ ਓਡੀ ਦਿਖਾਤੀ ਹੈ, ਵੱਡੀ ਕਰਕੇ ਨਹੀਂ ਦਿਖਾਈ ਹੋਊਗੀ। ਕੋਲ ਆਊਗੀ ਤੇ ਓਡੀ ਦਿਖੂਗੀ ਜਿੱਡੀ ਵੀਡੀਓ 'ਚ ਆਊਗੀ। ਤੇ ਵੀਰ ਜੀ ਮੁੱਲ ਦੱਸੋ ਕਿੰਨਾ ਕੁ ਇਹਦਾ?
ਮੁੱਲ ਕਾਨੂੰ ਭਾਵੇਂ ਡੇਢ ਕਰੀਏ, ਪੰਤਾਲੀ ਕਰੀਏ, ਇੱਕ ਚਾਲੀ ਝੋਟੀ ਦੇ ਦਾਂਗੇ।
ਹਾਂਜੀ, ਮਾਣ ਤਾਣ ਹੋ ਜੂ ਥੋੜਾ ਬਹੁਤਾ, ਖੁੱਲਾ ਹੋ ਜੂ ਕਿ ਹਿਸਾਬ ਨਾਲ ਹੀ?
ਮਾਣ ਤਾਨ ਕਰ ਦਾਂਗੇ, ਚਲੋ ਕਰ ਦਾਂਗੇ ਹਜ਼ਾਰ ਰੁਪਈਆ।
ਫੋਨ ਕਰ ਲੈ ਕੋਈ, ਬਾਕੀ ਕੋਈ ਫਿਕਸ ਨਹੀਂ ਆ।
ਹਾਂਜੀ, ਫੋਨ ਕਰ ਲਏ, ਕੋਈ ਨਹੀਂ
ਵੀਰ ਨੇ ਪਹਿਲੀ ਵੀਡੀਓ ਪਾਈ ਆ ਤੇ ਮਾਣ ਤਾਣ ਕਰ ਹੀ ਦੇਣਾ ਵਾ, ਹੋ ਜੂਗਾ ਨਾ?
ਕਰ। ਹਾਂਜੀ, ਕਰ ਦਾਂਗੇ ਬਿਲਕੁਲ।
ਠੀਕ ਆ ਠੀਕ ਆ। ਦੂਜੀ ਦਿਖਾਈਏ ਆਪਾਂ ਤੋਕੜ ਗੱਬਣ। ਇਹ ਵੀਰ ਜੀ ਕਿੰਨੇ ਚਿਰ ਦੀ ਗੱਭਣ ਆ?
ਇਹ ਚੌਵਾਂ ਮਹੀਨੇ ਦੀ ਗੱਭਣ ਜੇ।
ਚੌਵਾਂ ਮਹੀਨਿਆਂ ਦੀ ਗੱਭਣ।
ਹਾਂਜੀ।
ਤੇ ਦੁੱਧ ਕਿੰਨਾ?
ਦੁੱਧ ਹੈ ਜੀ ਅੱਠ ਕਿਲੋ ਥੱਲੇ।
ਅੱਠ ਕਿਲੋ ਦੁੱਧ ਤਿਆਰ ਆ।
ਹਾਂਜੀ।
ਠੀਕ ਆ। ਸੱਜਰ,
ਸੇਵਾ ਵਾਲਾ ਕੋਈ ਲਾ ਜਾ, ਦੁੱਧ ਨੌ ਦਸ ਕਿਲੋ ਚਵਾਈ ਜਾਣਾ ਜੀ।
ਠੀਕ ਆ।
ਹਾਂਜੀ, ਸੂਆ ਦੂਜਾ ਜੇ ਦਾ।
ਸੱਜਰ ਨੇ ਵੀਰ ਜੀ ਕਿੰਨਾ ਕੁ ਚਵਾਇਆ ਇਹਨੇ?
ਇਹ ਕੱਟਦਾ ਚੌਦਾਂ ਪੰਦਰਾਂ ਕਿਲੋ।
ਆਹ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਇਹਨੇ।
ਹਾਂਜੀ ਹਾਂਜੀ।
ਠੀਕ ਆ। ਇਹਨੂੰ ਤੋਰੀਏ ਵੀਰ ਜੀ। ਆ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ, ਝੋਟੀ ਪੂਰੀ ਕੁਆਲਿਟੀ ਦੀ ਆ। ਹਵਾਨਾ ਚੈੱਕ ਕਰ ਲਓ ਜੀ ਇਹਦਾ, ਬਹੁਤ ਸੋਹਣਾ ਥਣ ਵੀ ਚੰਗਾ, ਮੁੱਠੀ ਦੀ ਚਵਾਈ ਵਾਲਾ ਲੱਗਾ ਵਾ। ਥੋੜਾ ਜਿਹਾ ਸਾਡੇ ਤੋਂ ਨਾ ਡਰਦੀ ਆ ਝੋਟੀ। ਆ ਵੇਖੋ, ਬੰਦੇ ਵੀਰ ਬੰਦੇ, ਕੋਈ ਨਹੀਂ, ਥੋੜਾ ਡਰਦੀ ਆ। ਆ ਵੇਖ ਸਕਦੇ ਆ, ਬਾਕੀ ਆ ਕੇ ਤੁਸੀਂ ਵੀ ਵੇਖ ਲਿਓ। ਸੁਨੱਖੀ ਪੂਰੀ ਆ, ਕੁਆਲਿਟੀ ਵੀ ਪੂਰੀ ਆ ਜੀ। ਥਣ ਥੁਣ ਬੜਾ ਸੋਹਣਾ ਲੱਗਾ। ਹੁਣ ਭਾਈ ਦੁੱਧ ਅੱਠ ਕਿਲੋ ਹੀ ਆ ਹੈ?
ਹਾਂਜੀ, ਦੁੱਧ ਹੈ ਜੀ ਅੱਠ ਕਿਲੋ ਹੁਣ ਇਸ ਟਾਈਮ।
ਠੀਕ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਥਣ ਦੀ ਗਰੰਟੀ ਜੀ ਆਪਣੀ ਇੱਥੇ ਤੱਕ।
ਠੀਕ ਆ। ਤੇ ਆ ਇੱਕ ਥੋੜਾ ਜਿਹਾ ਭਾਰਾ ਰੱਖਦੀ ਥਣ ਪਿਛਲਾ ਜਿਹੜਾ।
ਹਾਂਜੀ। ਨਹੀਂ ਜੀ ਨਹੀਂ, ਇਹਦਾ ਬਿਲਕੁਲ ਉੱਨੀ ਇੱਕੀ ਦਾ ਫਰਕ ਵੀ ਨਹੀਂ ਹੈਗਾ ਜੀ।
ਹਾਂ, ਠੀਕ ਆ।
ਹਾਂਜੀ, ਇਹ ਸ਼ੁਰੂ ਤੋਂ ਹੀ ਜੇ ਇਦਾਂ। ਹਾਂਜੀ।
ਦੁੱਧ ਦੁੱਧ ਪੂਰਾ ਹੀ ਆ, ਕੋਈ ਵਾਧ ਘਾਟ ਨਹੀਂ ਹੈਗੀ?
ਬਾ ਹਾਂਜੀ ਹਾਂਜੀ, ਦੁੱਧ ਬਿਲਕੁਲ ਪੂਰਾ ਜੀ। ਨਹੀਂ ਜੀ ਨਹੀਂ।
ਠੀਕ ਆ ਜੀ।
ਹਾਂਜੀ, ਦੋ ਡੰਗ ਚਾਰ ਡੰਗ ਚਵਾ ਕੇ ਖੜੇ ਇੱਥੋਂ ਕੋਈ।
ਤੇ ਠੀਕ ਹੈ ਜੀ, ਤਸੱਲੀ ਕਰ ਲਈ ਆਪਣੀ।
ਹਾਂਜੀ, ਜਿਹੜੇ ਵੀਰ ਭਰਾ ਨੇ ਆਉਣਾ, ਤਸੱਲੀ ਬਿਲਕੁਲ ਆਪਣੀ ਜੀ।
ਆਪਾਂ ਵੀਡੀਓ ਪਹੁੰਚਦੀ ਕਰ ਦੇਣੀ ਆ, ਜਿਹੜੇ ਵੀਰਾਂ ਨੂੰ ਪਸੰਦ ਹੋਵੇ ਉਹ ਖਰੀਦ ਲਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਭਾਵੇਂ ਅੱਸੀ ਕਰੀਏ, ਪਚਾਸੀ ਕਰੀਏ, ਪਝੱਤਰ ਹਜ਼ਾਰ ਝੋਟੀ ਦੇ ਦਾਂਗੇ।
ਹਾਂਜੀ, ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ, ਫੋਨ ਕਰ ਲਏ ਕੋਈ ਹਨਾ।
ਕਰ ਦਾਂਗੇ ਹਜ਼ਾਰ ਰੁਪਈਏ ਚੋਂ ਵੀ। ਹਾਂਜੀ, ਫੋਨ ਕਰ ਲਏ ਜੀ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਹਾਂਜੀ, ਬਸ ਜੀ, ਧੰਨਵਾਦ। ਜਿਹੜੇ ਵੀਰ ਭਰਾ ਨੇ ਖਾਣੀ, ਦੋ ਡੰਗ ਚਾਰ ਚਵਾ ਕੇ ਖੜੇ ਜੀ।
ਠੀਕ ਹੈ ਜੀ, ਸਹੀ ਆ।
ਹਾਂਜੀ।
ਤੇ ਵੀਰ ਨੂੰ ਫੋਨ ਕਰ ਲਿਓ, ਨੰਬਰ ਸਕਰੀਨ ਤੇ ਵੀ ਚੱਲੂਗਾ, ਥੱਲੜੇ ਬੰਨੇ ਨੰਬਰ ਚੱਲਦਾ ਹੁੰਦਾ ਵਾ ਤੇ ਉੱਪਰ ਆਪਣਾ ਚੱਲਦਾ ਹੁੰਦਾ ਵੀਡੀਓ ਬਣਾਉਣ ਵਾਸਤੇ। ਤੇ ਕੋਈ ਵੀਰ ਫੋਨ ਕਰ ਸਕਦਾ, ਆਪਣੀ ਤਸੱਲੀ ਕਰ ਲਿਓ, ਦੋ ਟਾਈਮ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।